ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਘਟਨਾ ਵਾ, ਦੁਖਦਾਈ ਆ ਕਿ ਸਿੱਖਾਂ ਵਾਸਤੇ ਤੇ ਵੈਸੇ ਮੈਂ ਸੋਚਦਾ ਹੁੰਦਾ ਕਦੀ ਵੀ ਇਹ ਆਮ ਜਿਹੀ ਗੱਲ ਹੋ ਗਈ ਆ ਹੁਣ ਵੀ ਅਟਾਰੀ ਬਾਰਡਰ ਜਿਹੜਾ ਵਾ, ਅਸੀਂ ਹੁਣ ਉੱਥੋਂ ਆ ਰਹੇ ਆਂ, ਉੱਥੇ ਜਿਹੜਾ ਵਾ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਕਿਹਾ ਜਾ ਰਿਹਾ ਕਿ ਪੰਜ ਸਰੂਪ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਉਹ ਅਗਨ ਭੇਟ ਹੋ ਗਏ ਨੇ। ਵਾ ਉਹ ਉੱਥੋਂ ਸਰੂਪ ਜਿਹੜਾ ਵਾ ਉਹ ਗੋਇੰਦਵਾਲ ਸਾਹਿਬ ਲਿਜਾਣ ਵਾਸਤੇ ਉਹਨਾਂ ਦਾ ਜਿਹੜਾ ਉਹ ਪ੍ਰਬੰਧ ਆ, ਉਹਨਾਂ ਨੇ ਉਹ ਕੀਤਾ। ਪਰ ਗੱਲ ਇਹ ਆ ਦੇਖਣ ਵਾਲੀ ਵੀ ਸਭ ਤੋਂ ਵੱਡੀ ਜਿਹੜੀ ਗੱਲ ਆ ਉਹ ਇਹ ਆ ਵੀ ਜਦੋਂ ਵੀ ਆਪਾਂ ਗੱਲ ਕਰਦੇ ਆਂ, ਜਦੋਂ ਵੀ ਦੇਖਦੇ ਆਂ ਵੀ ਸ਼ਾਰਟ ਸਰਕਟ ਦੀ ਜਿਹੜੀ ਗੱਲ ਹੁੰਦੀ ਆ, ਘਟਨਾ ਹੁੰਦੀ ਆ, ਗੁਰੂ ਘਰਾਂ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਤੇ ਹੁੰਦੀ ਆ। ਹੁਣ ਤੱਕ ਬਹੁਤ ਵਾਰ ਇਹ ਹੋ ਚੁੱਕਾ ਵੀ ਸ਼ਾਰਟ ਸਰਕਟ ਹੁੰਦੇ ਨੇ ਸੱਚਖੰਡ ਦੇ ਵਿੱਚ ਮਹਾਰਾਜ ਦੇ, ਜਾਂ ਮਹਾਰਾਜ ਦੇ ਸਰੂਪ ਜਿਹੜੇ ਪ੍ਰਕਾਸ਼ਮਾਨ ਹੁੰਦੇ ਨੇ, ਉੱਥੇ ਹੁੰਦੇ ਨੇ। ਇਹਦੇ ਪਿੱਛੇ ਕਾਰਨ ਕੀ ਨੇ? ਅਸੀਂ ਕਾਰਨ ਲੱਭਣ ਦੀ ਕਦੀ ਵੀ ਕੋਸ਼ਿਸ਼ ਨਹੀਂ ਕੀਤੀ। ਘਟਨਾ ਹੋ ਜਾਂਦੀ ਐ, ਅਸੀਂ ਗੋਂਗਲੂਆਂ ਤੋਂ ਮਿੱਟੀ ਝਾੜ ਲੈਂਦੇ ਆਂ, ਜਿੱਦਾਂ ਅੱਜ ਹੋਇਆ ਵਾ ਵੀ ਘਟਨਾ ਹੋ ਗਈ, ਮਹਾਰਾਜ ਜੀ ਦੇ ਸਰੂਪ ਅਗਨ ਭੇਟ ਹੋ ਗਏ। ਉਸ ਤੋਂ ਬਾਅਦ ਉੱਥੇ ਚਲੋ ਜਥੇਬੰਦੀਆਂ, ਜਿਹੜੇ ਜਜ਼ਬਾਤੀ ਸਿੰਘ ਨੇ, ਜਿਨ੍ਹਾਂ ਦੇ ਮਨ 'ਚ ਦਰਦ ਆ ਹੋਣਾ, ਸਾਨੂੰ ਪਤਾ ਲੱਗਿਆ, ਅਸੀਂ ਵੀ ਅੰਮ੍ਰਿਤਸਰ ਸਾਹਿਬ ਤੋਂ ਜਿੰਨਾ ਵੀ ਟਾਈਮ ਸਾਨੂੰ ਲੱਗਿਆ, ਅੱਧੇ ਘੰਟੇ ਤਕਰੀਬਨ 30 ਮਿੰਟ ਦੇ ਵਿੱਚ ਅਸੀਂ ਵੀ ਜਿੰਨੀ ਤੇਜ਼ ਜਾ ਸਕਦੇ ਸੀ ਪਹੁੰਚੇ। ਗਿਆਨੀ ਤੇਜਵੀਰ ਸਿੰਘ ਹੁਣੀਂ ਜਾਂ ਹੋਰ ਸਿੰਘ ਜਿਹੜੇ ਸਤਿਕਾਰ ਕਮੇਟੀ ਦੇ ਲਾਗੋਂ ਚਾਗੋਂ ਜਿੰਨੇ ਸਤਿਕਾਰਯੋਗ ਸਾਰੇ ਪਹੁੰਚੇ। ਪ੍ਰਸ਼ਾਸਨ ਵੀ ਉੱਥੇ ਆਇਆ, ਸੰਗਤ ਵੀ ਉੱਥੇ ਸੀਗੀ ਜਿਹੜੀ ਆਈ। ਸਾਰੇ ਹੀ ਇਸ ਘਟਨਾ ਦਾ ਜਿਹੜਾ ਉਹ ਦੁੱਖ ਮਨਾ ਰਹੇ ਨੇ। ਪਰ ਗੱਲ ਜਿਹੜੀ ਕਰਨ ਵਾਲੀ ਆ, ਉਹ ਇਹ ਕਰਨ ਵਾਲੀ ਆ ਵੀ ਇਹ ਅੱਜ ਘਟਨਾ ਹੋ ਗਈ ਆ ਤੇ ਇਹ ਘਟਨਾ ਗਾਂਹ ਨਾ ਹੋਵੇ, ਇਹਦਾ ਕੀ ਇੰਤਜ਼ਾਮ ਹੋਊ? ਅੱਛਾ, ਦੂਸਰੀ ਗੱਲ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋ ਜਾਂਦਾ, ਜਿਵੇਂ ਕਿ ਹੁਣ ਜਾਰੀ ਹੋਇਆ ਵੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਆ, ਕੋਈ ਘਟਨਾ ਹੁੰਦੀ ਆ ਬੇਅਦਬੀ ਦੀ, ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਤੇ ਗੁਰੂ ਘਰ ਦਾ ਜਿਹੜਾ ਵਜ਼ੀਰ ਆ, ਉਹ ਜ਼ਿੰਮੇਵਾਰ ਹੋਊਗਾ। ਹੁਕਮਨਾਮਾ ਤਾਂ ਜਾਰੀ ਹੋ ਗਿਆ, ਪਰ ਹੁਣ ਗੱਲ ਅਗਲੀ ਇਹ ਕਰਨ ਵਾਲੀ ਵੀ ਉਸ ਹੁਕਮਨਾਮੇ ਨੂੰ ਲਾਗੂ ਕਿੱਦਾਂ ਕਰਨਾ ਤੇ ਲਾਗੂ ਕਰਾਉਣਾ ਕਿਹਨੇ ਆ ਤੇ ਕਿਸ ਤਰੀਕੇ ਨਾਲ ਲਾਗੂ ਕਰਨਾ ਉਹਨੂੰ। ਜਿਵੇਂ ਐਗਜ਼ਾਮਪਲ ਹੁਣ ਮੰਨ ਲਓ ਵੀ ਇੱਥੇ ਹੁਣ ਘਟਨਾ ਹੋ ਗਈ ਆ ਤੇ ਸ਼੍ਰੋਮਣੀ ਕਮੇਟੀ ਦੇ, ਠੀਕ ਹੈ, ਇੱਥੇ ਜਿਹੜੇ ਉਹ ਪ੍ਰਚਾਰਕ ਸਾਹਿਬਾਨ ਆਏ ਨੇ, ਉਹਨਾਂ ਦੀ ਡਿਊਟੀ ਇਹ ਆ ਵੀ ਉਹਨਾਂ ਨੇ ਇਹਦਾ ਜਿਹੜੇ ਮਹਾਰਾਜ ਦੇ ਸਰੂਪ ਅਗਨ ਭੇਟ ਹੋਏ ਨੇ, ਉਹਨਾਂ ਨੂੰ ਉਹਨਾਂ ਨੇ ਗੋਇੰਦਵਾਲ ਸਾਹਿਬ ਲੈ ਕੇ ਜਾਣਾ ਸਸਕਾਰ ਲਈ, ਉੱਥੇ ਸੇਵਾ ਸੰਭਾਲ ਜਿਸ ਤਰ੍ਹਾਂ ਵੀ ਜੋ ਪ੍ਰੋਸੀਜਰ ਆ ਉਹ ਉਹਨਾਂ ਨੇ ਫੋਲੋ ਕਰਨਾ। ਪਰ ਗੱਲ ਇੱਥੇ ਵੱਡੀ ਇਹ ਆ ਵੀ ਉਸ ਤੋਂ ਬਾਅਦ ਕੀ ਹੋਣਾ। ਉਸ ਤੋਂ ਬਾਅਦ ਜਿਹੜੀ ਘਟਨਾ ਹੋਈ ਆ, ਪ੍ਰਬੰਧਕ ਕਮੇਟੀ ਦੋਸ਼ੀ ਆ। ਤਕਰੀਬਨ ਦੁਪਹਿਰ ਦੇ 2, 2:30, 3 ਵਜੇ ਦੀ ਇਹ ਘਟਨਾ ਵਾ ਤੇ ਇਹ ਗੱਲ ਪਤਾ ਲੱਗੀ ਆ ਵੀ ਉਸ ਟਾਈਮ ਦੇ ਉੱਤੇ ਜਿਹੜੇ ਜੰਦੇ ਨੇ ਉਹ ਵੱਜੇ ਹੋਏ ਸੀਗੇ ਦਰਬਾਰ ਨੂੰ, ਠੀਕ ਆ। ਤੇ ਜਿਹੜੇ ਕਮੇਟੀਆਂ ਦੇ ਪ੍ਰਧਾਨ ਹੁੰਦੇ ਨੇ, ਜ਼ਿੰਮੇਵਾਰ ਬੰਦੇ ਨੇ, ਉਹ ਆਪੋ ਆਪਣੇ ਘਰਾਂ 'ਚ ਏਸੀ ਲਾ ਕੇ ਸੁੱਤੇ ਹੋਣਗੇ। ਗ੍ਰੰਥੀ ਸਿੰਘ ਵੀ ਵਿਚਾਰਾ ਆਪਣਾ ਕਾਰਜ ਕਰਦਾ ਫਿਰਦਾ ਹੋਊਗਾ, ਕੁਛ ਨਾ ਕੁਛ ਹੀਲਾ ਵਸੀਲਾ, ਤੇ ਦਰਬਾਰ ਨੂੰ ਜੰਦੇ ਵੱਜੇ ਨੇ। ਪਹਿਲੀ ਤਾਂ ਗੱਲ ਵੇਖੋ, ਸਾਡੇ ਕਰਮ ਕਿੱਡੇ ਮਾੜੇ ਆ ਵੀ ਗੁਰੂ ਘਰਾਂ ਨੂੰ ਜੰਦੇ ਵੱਜ ਗਏ ਨੇ। ਗੁਰੂ ਘਰਾਂ ਨੂੰ ਜੰਦੇ ਵੱਜ ਗਏ ਨੇ, ਗੁਰੂ ਘਰਾਂ ਨੂੰ ਜੰਦੇ ਖੁੱਲ੍ਹਦੇ ਨੇ ਸਵੇਰੇ ਸ਼ਾਮ ਬਸ, ਦਿਨੇ ਦਰਬਾਰ ਬੰਦ ਹੋ ਗਏ ਨੇ। ਖਾਸ ਕਰਕੇ ਜੇ ਆਪਾਂ ਇਸ ਗੁਰਦੁਆਰੇ ਦੀ ਗੱਲ ਕਰੀਏ, ਇਹ ਗੁਰੂ ਘਰ ਬਿਲਕੁਲ ਸ਼ਹਿਰ ਦੇ ਵਿੱਚ ਆ, ਮਤਲਬ ਆਵਾਜਾਈ ਆ ਇੱਥੇ, ਇਹ ਨਹੀਂ ਹੈ ਵੀ ਕੋਈ ਲਾਗੇ ਚਾਗੇ ਆਉਂਦਾ ਨਹੀਂ। ਕਹਿਣ ਦਾ ਭਾਵ ਆ ਵੀ ਜੇ ਮੰਨ ਲਓ ਕਿਸੇ ਦਾ ਮਨ ਕਰੇ ਵੀ ਦਰਬਾਰ ਨੂੰ ਮੱਥਾ ਟੇਕਣਾ ਅੰਦਰ ਜਾ ਕੇ, ਤੇ ਜੰਦਾ ਵੱਜਾ ਹੋਊਗਾ, ਬਾਬਾ ਜੀ ਨੂੰ ਕਹਿਣਾ ਪਊਗਾ ਪਹਿਲਾਂ ਵੀ ਜੰਦਾ ਖੋਲ੍ਹੋ ਤੇ ਫੇਰ ਦਰਸ਼ਨ ਕਰ ਸਕਦੇ ਆ। ਡਰ ਕੀ ਆ ਮਨ 'ਚ ਵੀ ਕੋਈ ਬੇਅਦਬੀ ਨਾ ਹੋ ਜਾਵੇ। ਇੰਨਾ ਭੈ ਸਾਡੇ ਮਨ 'ਚ ਬੇਅਦਬੀਆਂ ਦਾ ਬਿਠਾ ਦਿੱਤਾ ਗਿਆ। ਅਸੀਂ ਇਹ ਨਹੀਂ ਕਰਦੇ ਵੀ ਇੱਕ ਸੇਵਾਦਾਰ ਜਿਹੜਾ ਵਾ ਉਹ ਅਸੀਂ ਅਪਾਇੰਟ ਕਰ ਲਈਏ, ਜਿਹੜਾ ਸੇਵਾਦਾਰ ਦਿਨੇ ਉੱਤੇ ਗੁਰਦੁਆਰਾ ਦਰਬਾਰ ਸਾਹਿਬ ਦੇ ਅੰਦਰ ਰਵੇ, ਜਿਹੜਾ ਪ੍ਰਸ਼ਾਦ ਦਵੇ, ਕਿਸੇ ਕੋਲ ਸ਼ਸਤਰ ਹੋਵੇ, ਜਿਹੜਾ ਅੰਦਰ ਧਿਆਨ ਰੱਖੇ। ਜੇ ਅੱਜ ਮੰਨ ਲਓ ਸ਼ਾਰਟ ਸਰਕਟ ਦੀ ਗੱਲ ਹੋਈ ਹੈ, ਜੇ ਇਹਦੇ ਅੰਦਰ ਕੋਈ ਸੇਵਾਦਾਰ ਹੁੰਦਾ ਤੇ ਜਦੋਂ ਸ਼ਾਰਟ ਸਰਕਟ ਹੋਇਆ, ਮੰਨ ਲਓ ਇੱਕਦਮ ਤਾਂ ਨਹੀਂ ਹੋ ਗਿਆ, ਆਖਰ ਉਹਨੂੰ ਵਧਣ ਲੱਗਿਆ ਟਾਈਮ ਲੱਗਿਆ ਹੋਊਗਾ। ਤੇ ਜੇ ਅੰਦਰ ਦਰਬਾਰ ਖੁੱਲ੍ਹਾ ਹੁੰਦਾ, ਸਿੰਘ ਬੈਠਾ ਹੁੰਦਾ, ਤੇ ਸੁਭਾਵਕ ਆ ਉਹਨੇ ਕੰਟਰੋਲ ਕਰ ਲੈਣਾ ਸੀਗਾ, ਰੌਲਾ ਪਾਉਣਾ ਸੀਗਾ, ਲਾਗੋਂ ਸੰਗਤ ਨੇ ਆਉਣਾ ਸੀਗਾ, ਕੋਈ ਹੱਲ ਹੋ ਜਾਣਾ ਸੀਗਾ।
ਸਾਰੇ ਸੜ ਗਏ ਸੀ ਸਾਰੇ ਤੁਸੀਂ।
ਈਵਨ ਤੁਸੀਂ ਇੱਥੋਂ ਤੱਕ ਦੇਖੋ, ਸਿੰਘਾਂ ਨੇ ਵੀਡੀਓ ਬਣਾਈਆਂ ਹੋਈਆਂ ਨੇ ਵੀ ਸੱਚਖੰਡ 'ਚ ਅੱਗ ਜਿਹੜੀ ਆ ਉਹ ਅੱਗ ਲੱਗਦੀ ਆ ਤੇ ਦਰਬਾਰ ਹਾਲ ਏਡਾ ਵੱਡਾ, ਸਾਰੇ ਦਰਬਾਰ ਹਾਲ 'ਚ ਅੱਗ ਫੈਲ ਜਾਂਦੀ ਆ। ਦਰਬਾਰ ਹਾਲ 'ਚ ਏਸੀ ਲੱਗੇ ਹੋਏ ਸੀ ਚਾਰੇ ਬੰਨੇ, ਚਾਰੇ ਏਸੀ ਮੈਲਟ ਹੋ ਗਏ। ਹੁਣ ਗੱਲ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਕਰਦੇ ਆਂ ਵੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕਰਤਾ, ਹੁਣ ਲਾਗੂ ਕਿਹਨੇ ਕਰਨਾ ਉਹਨੂੰ? ਕੀ ਹੁਣ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ, ਸ਼੍ਰੋਮਣੀ ਕਮੇਟੀ ਵੱਲੋਂ ਕੋਈ ਟੀਮ ਬਣ ਕੇ ਆਊਗੀ ਜਿਹੜੀ ਜਾਂਚ ਕਰੂਗੀ ਇੱਥੇ ਵੀ ਜਦੋਂ ਸ਼ਾਰਟ ਸਰਕਟ ਹੋਇਆ ਉਦੋਂ ਕਮੇਟੀ ਕਿੱਥੇ ਸੀ ਤੇ ਵਜ਼ੀਰ ਮਹਾਰਾਜ ਦਾ ਕਿੱਥੇ ਸੀਗਾ, ਸੇਵਾਦਾਰ ਕਿੱਥੇ ਸੀਗੇ? ਜੇ ਇਸੇ ਗੁਰੂ ਘਰ ਦੀ ਗੱਲ ਕਰਦੇ ਹੋ, ਇਹ ਨਹੀਂ ਵੀ ਆਮਦਨ ਨਹੀਂ ਹੈਗੀ, 8-10 ਦੁਕਾਨਾਂ ਨੇ ਕਹਿੰਦੇ ਜਿਨ੍ਹਾਂ ਦਾ ਰੈਂਟ ਆਉਂਦਾ, ਸ਼ਹਿਰ ਦੇ ਵਿੱਚ ਗੁਰੂ ਘਰ ਆ, ਆਮਦਨ ਦੀ ਵੀ ਗੱਲ ਕੋਈ ਨਹੀਂ।
ਹਾਂ, ਬਾਹਰ ਗੋਲਕਾਂ ਤੱਕ ਹੀ ਰਹਿ ਗਿਆ ਸੀ।
ਮਤਲਬ ਅਸੀਂ ਗੋਲਕਾਂ ਤੱਕ ਸੀਮਤ ਰਹਿ ਗਏ ਆਂ, ਪ੍ਰਧਾਨ ਰਹਿ ਗਏ ਆ, ਚੌਧਰਾਂ ਤੱਕ ਸੀਮਤ, ਕੁਰਸੀਆਂ ਤੱਕ ਸੀਮਤ। ਮੈਂ ਨਾ ਜੀ ਮਨ ਇੰਨਾ ਦੁਖੀ ਹੁੰਦਾ ਜਦੋਂ ਗੁਰੂ ਘਰ ਕਿਸੇ ਦਰਸ਼ਨ ਕਰਨ ਜਾਂਦੇ ਆਂ, ਉੱਥੇ ਇਹ ਦੇਖਦੇ ਆਂ ਵੀ ਆਲੇ ਦੁਆਲੇ ਮਹਾਰਾਜ ਦੇ ਗ੍ਰਿਲਾਂ ਲੱਗ ਗਈਆਂ ਨੇ, ਸ਼ੀਸ਼ੇ ਲੱਗ ਗਏ ਨੇ। ਕਾਰਨ ਕੀ ਆ? ਅਖੇ ਜੀ ਇਸ ਕਰਕੇ ਲਾਏ ਨੇ ਵੀ ਕੋਈ ਬੇਅਦਬੀ ਨਾ ਕਰ ਦੇ। ਮੈਂ ਪਿੱਛੇ ਜਿਹੇ ਇੱਕ ਵੀਡੀਓ ਵੀ ਪਾਈ ਸੀਗੀ।
ਅੱਛਾ, ਤੁਸੀਂ ਇਹ ਦੇਖੋ ਕਿ ਆਪਣਾ ਕੀ ਕਹਿੰਦੇ, ਬਾਹਰ ਦੁਕਾਨਾਂ ਵਾ, ਉਹਦੀ ਵੀ ਆਮਦਨ ਆਉਣ ਡਈ ਆ, ਪਰ ਪਹਿਰੇਦਾਰੀ ਨਹੀਂ ਰੱਖੀ ਜਾਣ ਡਈ ਇਹਨਾਂ ਕੋਲ।
ਔਰ ਸਿੰਘ ਦਾ ਕਹਿਣ ਦਾ ਭਾਵ ਆ ਵੀ ਇਹ ਨਹੀਂ ਵੀ ਆਮਦਨ ਨਹੀਂ ਹੈਗੀ ਗੁਰੂ ਘਰ ਨੂੰ, ਆਮਦਨ ਵੀ ਹੈਗੀ ਆ।
ਹੁਣ ਗੱਲ ਇੱਥੇ ਸੱਚ ਪਤਾ ਕੀ ਆ ਵੀ ਅਸੀਂ ਵੇਸਲੇ ਹੀ ਇੰਨੇ ਕੁ ਹੋ ਗਏ ਆ, ਸਾਨੂੰ ਮਤਲਬ ਨਾ ਤਾਂ ਮਹਾਰਾਜ ਦਾ ਭੈ ਰਹਿ ਗਿਆ,
ਗੋਲਕਾਂ ਤੱਕ ਰਹਿ ਗਏ।
ਗੁਰੂ ਦਾ, ਗੋਲਕਾਂ ਤੱਕ ਅਸੀਂ ਸੀਮਤ ਰਹਿ ਗਏ ਆ, ਚੌਧਰਾਂ ਤੱਕ ਸੀਮਤ ਰਹਿ ਗਏ ਆ, ਤੇ ਗੁਰੂ ਦੇ ਸਤਿਕਾਰ ਨਾਲ ਸਾਨੂੰ ਕੋਈ ਮਤਲਬ ਨਹੀਂ। ਜੇ ਗੁਰੂ ਘਰ ਦੇ ਵਜ਼ੀਰ ਦੀ ਗੱਲ ਕਰੀਏ ਤੇ ਵਜ਼ੀਰ ਦਾ ਸਤਿਕਾਰ ਹੈ ਨਹੀਂ, ਉਹਦੀ ਆਰਥਿਕ ਉਸ ਤਰੀਕੇ ਦੇ ਨਾਲ ਮਦਦ ਹੈ ਨਹੀਂ, ਫਿਰ ਉਹ ਵੀ ਵਿਚਾਰਾ ਉੱਦਾਂ ਦਾ ਹੋ ਜਾਂਦਾ ਜਿੱਦਾਂ ਦਾ ਉਹਨੂੰ ਤੁਸੀਂ ਕਰ ਦਿੰਦੇ ਆ। ਆਪਾਂ ਕਮੇਟੀਆਂ ਵਾਲੇ ਜਿੱਦਾਂ ਦਾ ਉਹਨਾਂ ਨਾਲ ਵਿਹਾਰ ਕਰਦੇ ਆ, ਉਹ ਵੀ ਉੱਦਾਂ ਦਾ ਹੋ ਜਾਂਦਾ। ਉਹ ਵੀ ਸਤਿਕਾਰ ਫਿਰ ਓਨਾ ਹੀ ਕਰਦਾ ਮਹਾਰਾਜ ਦਾ, ਕਿਉਂਕਿ ਜੀਵਨ ਨਹੀਂ ਹੈਗੇ।
ਜੀਵਨ ਨਹੀਂ ਹੁੰਦਾ।
ਜੀਵਨ ਤੋਂ ਭਾਵ ਬਾਣੀ, ਬਾਣੀ ਦੇ ਧਾਰਨੀ ਹੈ ਨਹੀਂ। ਅੰਦਰੋਂ ਖਾਲੀ ਆ ਪਹਿਰਾ ਸਾਰਾ, ਭਾਂਡਾ ਖਾਲੀ ਅੰਦਰੋਂ, ਬਾਹਰ ਬਸ ਵਿਖਾਵਾ ਹੀ ਆ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਸੀ ਕਸੂਰਵਾਰ ਆ ਆਪਾਂ ਸਾਰੇ ਹੀ। ਕਸੂਰਵਾਰ ਹੋਣ ਦੇ ਨਾਲ ਨਾਲ ਅਰਦਾਸ ਕਰੀਏ ਮਹਾਰਾਜ ਅਗਾੜੀ ਵੀ ਮਹਾਰਾਜ ਸਾਨੂੰ ਬਖਸ਼ ਲਾ, ਸਾਨੂੰ ਸੋਝੀ ਦੇ, ਅਸੀਂ ਤੇਰਾ ਸਤਿਕਾਰ ਕਰ ਸਕੀਏ। ਯਾਰ ਮੈਨੂੰ ਤੇ ਇੱਕੋ ਗੱਲ ਨਹੀਂ ਸਮਝ ਆਉਂਦੀ, ਸਾਰੇ ਪੰਥ ਦੇ ਮਸਲੇ ਇੱਕ ਪਾਸੇ, ਸਾਰੀਆਂ ਚੀਜ਼ਾਂ ਇੱਕ ਪਾਸੇ, ਸਾਰੀਆਂ ਗੱਲਾਂ ਇੱਕ ਪਾਸੇ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਹੀ ਨਹੀਂ ਬਹਾਲ ਕਰ ਸਕਦੇ, ਤੇ ਕਾਹਦੀਆਂ ਸਾਡੀਆਂ ਟਾਹਰਾਂ, ਕਾਹਦੀਆਂ ਪੰਥ ਦੀਆਂ ਗੱਲਾਂ, ਕਾਹਦੀਆਂ ਰਾਜ ਦੀਆਂ ਗੱਲਾਂ, ਤੇ ਕਾਹਦੀਆਂ ਅਸੀਂ ਹੋਰ ਗੱਲਾਂ ਕਰਦੇ ਆ, ਕਾਹਦੇ ਪ੍ਰਬੰਧਾਂ ਦੀ ਗੱਲ ਕਰਦੇ ਆ। ਅੱਛਾ, ਮੈਂ ਗੱਲ ਸੁਣਨ ਚ ਅੱਜ ਕੱਲ੍ਹ ਆਮ ਮਿਲਦੀ ਆ, ਆਖੇ ਜੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਬੰਧ ਬਦਲਣਾ ਚਾਹੀਦਾ। ਬਿਲਕੁਲ ਬਦਲਣਾ ਚਾਹੀਦਾ, ਪਰ ਕੀ ਪ੍ਰਬੰਧ ਬਦਲਣ ਤੋਂ ਬਾਅਦ ਅਸੀਂ ਸੁਚੇਤ ਹੋ ਜਾਂਗੇ? ਪ੍ਰਬੰਧ ਬਦਲਣ ਤੋਂ ਬਾਅਦ ਜਿਹੜੇ ਬੰਦੇ ਉੱਥੇ ਜ਼ਿੰਮੇਵਾਰ ਹੋਣਗੇ, ਜਿਹੜੇ ਕੁਰਸੀਆਂ ਤੇ ਬਹਿਣਗੇ, ਕੀ ਉਹ ਸਤਿਕਾਰ ਮਹਾਰਾਜ ਦਾ ਬਹਾਲ ਕਰ ਲੈਣਗੇ? ਸਤਿਕਾਰ ਬਹਾਲ ਤਾਂ ਪ੍ਰਬੰਧ ਨਾ ਹੋਵੇ ਤਾਂ ਵੀ ਹੋ ਸਕਦਾ, ਪਰ ਉਹ ਕਰਨਾ ਨਹੀਂ ਅਸੀਂ। ਕਿਉਂ ਨਹੀਂ ਕਰਨਾ? ਕਿਉਂਕਿ ਸਾਨੂੰ ਚੌਧਰਾਂ ਤੋਂ ਨਹੀਂ ਵਿਹਲ। ਅਸੀਂ ਤਾਂ ਨਾ ਆਪਸ ਦੇ ਵਿੱਚ ਹੀ ਉਲਝੇ ਹੋਏ ਆ, ਨੀਵਾਂ ਵਿਖਾਉਣ ਦੇ ਚੱਕਰ ਦੇ ਵਿੱਚ ਹੀ। ਕੋਈ ਕਹਿੰਦਾ ਮੈਂ ਉਹਨੂੰ ਨੀਵਾਂ ਵਿਖਾ ਲਾਂ, ਕੋਈ ਕਹਿੰਦਾ ਮੈਂ ਉਹਨੂੰ ਨੀਵਾਂ ਵਿਖਾ ਲਾਂ, ਕੋਈ ਕਹਿੰਦਾ ਅੰਮ੍ਰਿਤਪਾਲ ਕਿਉਂ ਅੱਗੇ ਲੱਗ ਗਿਆ, ਕੋਈ ਕਹਿੰਦਾ ਦੂਜਾ ਕਿਉਂ ਅੱਗੇ ਲੱਗ ਗਿਆ। ਇਸੇ ਚੱਕਰ 'ਚ ਹੀ ਉਲਝੇ ਹੋਏ ਆ ਅਸੀਂ, ਤੇ ਕੁੱਟ ਵੀ ਸਾਨੂੰ ਤਾਂ ਪੈ ਰਹੀ ਆ। ਜੇ ਦੁਸ਼ਮਣ ਸਾਡੇ ਤੇ ਅੱਜ ਹਾਵੀ ਆ ਨਾ, ਤੇ ਉਹ ਹਾਵੀ ਵੀ ਤਾਂ ਵਾ ਵੀ ਅਸੀਂ ਲੜ ਰਹੇ ਆ ਕੱਲੇ ਕੱਲੇ, ਤੇ ਲੜਨਾ ਤਾਂ ਦੁਸ਼ਮਣ ਨਾਲ ਸੀਗਾ, ਲੜ ਆਪਸ 'ਚ ਰਹੇ ਆ। ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਲੱਗੇ ਹੋਏ ਆ, ਖਾਮੀਆਂ ਭਾਲਦੇ ਰਹਿੰਦੇ ਆ ਵੀ ਫਲਾਣੇ ਚੋਂ ਖਾਮੀ ਨਿਕਲ ਆਵੇ ਕੋਈ ਤੇ ਉਹਨੂੰ ਛੇਤੀ ਛੇਤੀ ਨੀਵਾਂ ਦਿਖਾਈਏ, ਉਹਨੂੰ, ਉਹਦੀ ਬੇਇੱਜ਼ਤੀ ਕਰੀਏ ਲੋਕਾਂ ਦੇ ਵਿੱਚ, ਉਹਨੂੰ ਨੀਵਾਂ ਦਿਖਾਈਏ ਉਹਨੂੰ। ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨ ਅੱਗੇ ਲੱਗਦੇ ਨੇ, ਸੰਗਤਾਂ ਦੇ ਵਿੱਚ ਨੌਜਵਾਨਾਂ 'ਚ ਉਤਸ਼ਾਹ ਜਾਗਦਾ, ਕੀ ਮਾੜਾ ਹੋ ਗਿਆ? ਕਿ ਪਾਪ ਹੋ ਗਿਆ ਕੋਈ? ਜੇ ਅੰਮ੍ਰਿਤਪਾਲ ਸਿੰਘ ਦੇ ਬਹਾਨੇ ਨੌਜਵਾਨੀ ਜਾਗਰੂਕ ਹੁੰਦੀ ਆ, ਦੀਪ ਆਇਆ ਸੀਗਾ, ਜੇ ਦੀਪ ਦੇ ਬਹਾਨੇ ਨੌਜਵਾਨੀ ਜਾਗਰੂਕ ਹੋਈ ਸੀ ਤੇ ਕੋਈ ਪਾਪ ਹੋ ਗਿਆ ਸੀਗਾ? ਜੇ ਦੀਪ ਦੇ ਬਹਾਨੇ ਨੌਜਵਾਨੀ ਪੰਥ ਦੀ ਗੱਲ ਕਰਨ ਲੱਗ ਪਈ ਸੀ, ਪੰਜਾਬ ਦੀ ਗੱਲ ਕਰਨ ਲੱਗ ਗਈ ਸੀਗੀ, ਤੇ ਫਿਰ ਕੀ ਹੋ ਗਿਆ ਸੀ?
ਗੱਲ ਬਸ ਇੰਨੀ ਕੁ ਆ ਵੀ ਅਸੀਂ ਸੁਚੇਤ ਹੋਈਏ, ਗੁਰੂ ਦੇ ਉੱਤੇ ਭਰੋਸਾ ਰੱਖੀਏ ਤੇ ਗੁਰੂ ਦੇ ਸਤਿਕਾਰ ਦੇ ਵਾਸਤੇ ਤਤਪਰ ਹੋਈਏ ਸਾਰੇ ਹੀ। ਇੱਥੇ ਕਿਸੇ ਇੱਕ ਦੀ ਜ਼ਿੰਮੇਵਾਰੀ ਨਾ ਸਮਝੀਏ ਵੀ ਸ਼੍ਰੋਮਣੀ ਕਮੇਟੀ ਆਏ ਕਰੂਗੀ, ਕੋਈ ਜਥੇਬੰਦੀ ਕਰੂਗੀ, ਕੋਈ ਪਰਮਜੀਤ ਅਕਾਲੀ ਕਰੂਗਾ, ਕੋਈ ਦੂਜਾ, ਕੋਈ ਤੀਜਾ ਕਰੂ, ਨਹੀਂ। ਸਾਰੇ ਹੀ, ਹਰ ਸਿੱਖ ਦਾ ਫਰਜ਼ ਬਣਦਾ ਆਪੋ ਆਪਣੇ ਇਲਾਕੇ ਦੇ, ਪਿੰਡਾਂ ਦੇ, ਸ਼ਹਿਰਾਂ ਦੇ ਗੁਰੂ ਘਰਾਂ ਦੇ ਵਿੱਚ ਪ੍ਰਬੰਧ ਨੂੰ ਸੁਚੱਜਾ ਕਰੀਏ। ਘੱਟੋ ਘੱਟ ਇੱਕ ਸੇਵਾਦਾਰ ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ 'ਚ ਜਿਹੜਾ ਵਾ ਉਹ ਹਾਜ਼ਰ ਹੋਵੇ ਹਰ ਵੇਲੇ, ਜਿੰਨਾ ਚਿਰ ਤੱਕ ਮਹਾਰਾਜ ਜੀ ਸੁੱਖ ਆਸਣ ਤੇ ਨਾ ਚਲ ਜਾਣ, ਓਨਾ ਚਿਰ ਤੱਕ ਤੇ ਖਾਸ ਕਰਕੇ। ਤੇ ਉਹ ਵੀ ਪ੍ਰਬੰਧ ਜਿਹੜਾ ਖਾਸ ਕਰਕੇ ਮੈਂ ਇੱਕ ਹੋਰ ਬੇਨਤੀ ਕਰਦਾ, ਜਿੰਨੇ ਕੁ ਸੰਗਤ ਜੁੜੇ ਹੋ, ਇਸ ਮੈਸੇਜ ਨੂੰ ਅੱਗੇ ਜ਼ਰੂਰ ਕਨਵੇ ਕਰਿਓ ਵੀ ਜਿਹੜੇ ਸੱਚਖੰਡਾਂ ਦੇ ਵਿੱਚ ਗੁਰੂ ਘਰਾਂ 'ਚ ਮਹਾਰਾਜ ਦੇ ਸਰੂਪਾਂ ਦੇ ਉੱਪਰ ਪੱਖੀਆਂ ਲੱਗੀਆਂ ਹੋਈਆਂ ਨੇ ਗਰਮੀ ਨੂੰ, ਪੱਖੇ ਨਿੱਕੇ ਨਿੱਕੇ ਜਿਹੜੇ ਪੱਖੀਆਂ ਕਹਿ ਦਿੰਦੇ ਆਪਾਂ, ਪੱਖੇ ਕਹਿ ਦਿੰਦੇ ਉਹਨਾਂ ਨੂੰ, ਪੱਖੇ ਲੱਗੇ ਹੋਏ ਨੇ, ਏਸੀ ਲੱਗੇ ਹੋਏ ਨੇ, ਉਹਦਾ ਖਾਸ ਧਿਆਨ ਰੱਖਿਆ ਜਾਵੇ। ਉਹ ਵੱਡਾ ਕਾਰਨ ਹੋ ਜਾਂਦਾ ਸ਼ਾਰਟ ਸਰਕਟ ਦਾ। ਸੋ ਮਹਾਰਾਜ ਨੂੰ ਅਰਦਾਸ ਕਰਕੇ ਮਹਾਰਾਜ ਤੋਂ ਭੁੱਲਾਂ ਬਖਸ਼ਾਈਏ ਤੇ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਤੇ ਠੱਲ੍ਹ ਪਾਉਣ ਦੇ ਲਈ ਸੁਚੱਜੇ ਢੰਗ ਨਾਲ ਸੋਹਣੇ ਪ੍ਰਬੰਧ ਕਰੀਏ, ਖਾਸ ਕਰਕੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਗੁਰੂ ਘਰਾਂ ਦੇ ਵਜ਼ੀਰ ਤੇ ਸਾਡੇ ਜਿਹੜੇ ਅਹੁਦੇਦਾਰ, ਲੀਡਰ, ਆਗੂ, ਸਾਡੀਆਂ ਸੰਸਥਾਵਾਂ, ਸੰਪਰਦਾਵਾਂ, ਉਹ ਸੁਹਿਰਦ ਹੋਣ ਤੇ ਮਹਾਰਾਜ ਸਾਨੂੰ ਸੁਮੱਤ ਬਖਸ਼ਣ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਸਟ ਕਰ ਲਓ।